ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਸਿੱਖਿਆ ਕ੍ਰਾਂਤੀ ਸੂਬੇ ਦੇ ਸਕੂਲੀ ਸਿੱਖਿਆ ਪ੍ਰਣਾਲੀ ਵਿੱਚ ਵੱਡੇ ਬਦਲਾਵ ਲਿਆ ਰਹੀ ਹੈ। ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਦੀ ਕਾਇਆ ਕਲਪ ਕਰਕੇ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਸਰਕਾਰੀ ਸਕੂਲ ਬਣ ਰਹੇ ਹਨ, ਜਿੱਥੇ ਵਿਦਿਆਰਥੀਆਂ ਨੂੰ ਮਿਲਣਗੇ ਸਮਾਰਟ ਕਲਾਸਰੂਮ, ਡਿਜੀਟਲ ਸਿੱਖਿਆ ਸਾਧਨ, ਆਧੁਨਿਕ ਲੈਬਸ, ਆਧੁਨਿਕ ਬੋਰਡ ਤੇ ਹੋਰ ਵੀ ਸਹੂਲਤਾਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਆਉਂਦੀਆਂ ਹਨ। ਨਵੇਂ ਯੁੱਗ ਦੇ ਬੱਚਿਆਂ ਲਈ ਕਰੀਅਰ ਕਾਉਂਸਲਿੰਗ, ਸਕਿੱਲ ਡਿਵੈਲਪਮੈਂਟ ਅਤੇ ਵੋਕੇਸ਼ਨਲ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਜਾਵੇਗੀ। ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ, ਵਰਦੀਆਂ ਤੇ ਨਾਲ ਦੇ ਨਾਲ ਆਵਾਜਾਈ ਲਈ ਵੀ ਮੁਫਤ ਬੱਸ ਸੇਵਾ ਦਿੱਤੀ ਜਾ ਰਹੀ ਹੈ। ਕੁਝ ਸਰਕਾਰੀ ਸਕੂਲਾਂ ਵਿੱਚ ਅੰਗਰੇਜ਼ੀ ਮੀਡੀਅਮ ਪੜ੍ਹਾਈ ਸ਼ੁਰੂ ਹੋ ਰਹੀ ਹੈ ਤਾਂ ਜੋ ਵਿਦਿਆਰਥੀਆਂ ਨੂੰ ਗਲੋਬਲ ਪੱਧਰ ਤੇ ਅੱਗੇ ਵਧਣ ਦਾ ਮੌਕਾ ਮਿਲ ਸਕੇ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ।
ਅਧਿਆਪਕਾਂ ਦੀ ਟ੍ਰੇਨਿੰਗ ਅਤੇ ਨਵੀਂ ਭਰਤੀ ਨੀਤੀਆਂ ਨਾਲ ਸਿੱਖਿਆ ਪ੍ਰਣਾਲੀ ਹੋ ਰਹੀ ਹੈ ਹੋਰ ਵੀ ਮਜ਼ਬੂਤ। ਪੰਜਾਬ ਸਿੱਖਿਆ ਕ੍ਰਾਂਤੀ, ਇੱਕ ਨਵਾਂ ਭਵਿੱਖ, ਇੱਕ ਨਵੀਂ ਉਮੀਦ।
ਵਿਧਾਨ ਸਭਾ ਹਲਕਾ ਭੋਆ ਦੀ 22 ਪੰਚਾਇਤਾਂ ਨੂੰ ਫੰਡ ਹੋਇਆ ਜਾਰੀ। ਪਿੰਡਾਂ ਦੇ ਵਿਕਾਸ ਦੇ ਲਈ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ 87,80,000 ਦੇ ਚੈੱਕ ਜਾਰੀ ਕੀਤੇ ਨੇ। ਪਿੰਡਾਂ ਦੀ ਹੁਣ ਬਦਲੇਗੀ ਨੁਹਾਰ। ਜ਼ਿਲ੍ਹੇ ਦੇ ਸਰਹੱਦੀ ਵਿਧਾਨ ਸਭਾ ਹਲਕੇ ਭੋਆ ਦੇ ਪਿੰਡਾਂ 'ਚ ਪਈ ਹੜ੍ਹ ਦੀ ਮਾਰ ਤੋਂ ਬਾਅਦ ਹੁਣ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਸੂਬਾ ਸਰਕਾਰ ਵੱਲੋਂ ਪੰਚਾਇਤਾਂ ਨੂੰ ਫੰਡ ਜਾਰੀ ਕੀਤਾ ਜਾ ਰਿਹਾ ਹੈ ਅਤੇ ਇਸੇ ਕੜੀ ਦੇ ਚੱਲਦੇ ਵਿਧਾਨ ਸਭਾ ਹਲਕਾ ਭੋਆ ਦੀਆਂ 22 ਪੰਚਾਇਤਾਂ ਨੂੰ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ 87 ਲੱਖ 30 ਹਜ਼ਾਰ ਦੇ ਚੈੱਕ ਜਾਰੀ ਕੀਤੇ ਗਏ ਨੇ ਅਤੇ ਇਸੇ ਕੜੀ ਦੇ ਚੱਲਦੇ ਵਿਧਾਨ ਸਭਾ ਹਲਕਾ ਭੋਆ ਦੀਆਂ 22 ਪੰਚਾਇਤਾਂ ਨੂੰ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ 87 ਲੱਖ 80 ਹਜ਼ਾਰ ਦੇ ਚੈੱਕ ਜਾਰੀ ਕੀਤੇ ਗਏ ਨੇ। ਇਸ ਸੰਬੰਧੀ ਜਦ ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਪੰਚਾਇਤਾਂ ਨੂੰ ਫੰਡ ਜਾਰੀ ਕੀਤੇ ਗਏ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿਸੇ ਵੀ ਪੰਚਾਇਤ ਨੂੰ ਫੰਡ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਉਹਨਾਂ ਕਿਹਾ ਕਿ ਪਿੰਡਾਂ ਦੇ ਅਜਿਹੇ ਕੰਮ ਜੋ ਪਿਛਲੇ 15 ਸਾਲਾਂ ਤੋਂ ਨਹੀਂ ਹੋਏ ਸਨ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਉਹ ਕੰਮ ਵੀ ਪਹਿਲ ਦੇ ਆਧਾਰ ਤੇ ਹੋਏ ਨੇ। ਦੂਜੇ ਪਾਸੇ ਜਦ ਇਸ ਸੰਬੰਧੀ ਕੈਬਨਿਟ ਮੰਤਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਅੱਜ ਉਹਨਾਂ ਵੱਲੋਂ 22 ਦੇ ਕਰੀਬ ਗ੍ਰਾਮ ਪੰਚਾਇਤਾਂ 87 ਲੱਖ 80 ਹਜ਼ਾਰ ਦੇ ਫੰਡ ਜਾਰੀ ਕੀਤੇ ਗਏ ਨੇ ਅਤੇ ਅਗਾਂਹ ਵੀ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ ਫੰਡ ਜਾਰੀ ਹੁੰਦੇ ਰਹਿਣਗੇ।
ਪਹਿਲਾਂ ਤਾਂ ਜੀ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਕੈਬਨਿਟ ਮਿਨਿਸਟਰ ਸ਼੍ਰੀ ਲਾਲਚੰਦ ਕਟਾਰੂਚੱਕ ਜੀ ਦਾ ਕਿ ਚੈੱਕ ਤੁਹਾਨੂੰ ਅੱਗੇ ਵੀ ਮਿਲਦੇ ਰਹੇ ਆ ਔਰ ਇਸ ਵਾਰ ਜਿਹੜੀ ਇਹ ਸਰਕਾਰ ਦੇ ਵਿੱਚ ਇੱਕ ਕੰਮ ਕਰਨ ਦਾ ਸਰਪੰਚਾਂ ਨੂੰ ਮਜ਼ਾ ਆ ਰਿਹਾ ਕਿ ਕੰਮ ਹੋ ਰਹੇ ਨੇ, ਗ੍ਰਾਂਟਾਂ ਮਿਲ ਰਹੀਆਂ ਨੇ ਤੇ ਹਰ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ ਹੈ। ਅਜੇ ਪਿੱਛੇ ਹੀ ਮੇਰੇ ਸ਼ੇਖੂ ਮਝੀਰੀ ਦੇ ਵਿੱਚ ਜਦੋਂ ਹੀ ਸਰਕਾਰ ਆਈ ਹੈ, ਛੱਪੜ ਵੀ ਬਣਾਇਆ ਗਿਆ ਹੈ, ਛੱਪੜ ਵੀ ਬਣਾਇਆ ਗਿਆ ਹੈ, ਉਹਦੇ ਗਲੀਆਂ ਨਾਲੀਆਂ ਬਣਾਈਆਂ ਗਈਆਂ। ਮਤਲਬ ਕਿ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪੈਸਾ ਸਰਕਾਰ ਦੇ ਰਹੀ ਹੈ ਸਰਪੰਚਾਂ ਨੂੰ ਔਰ ਸਰਪੰਚ ਉਹ ਕੰਮ ਕਰ ਰਹੇ ਨੇ। ਔਰ ਜਿਹੜੇ ਸਰਪੰਚ ਇਸ ਟਾਈਮ ਬਣੇ ਹੋਏ ਆ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ, ਸਾਰਿਆਂ ਨੂੰ ਮਤਲਬ ਕਿ ਬੜੀ ਉਤਸੁਕਤਾ ਹੈ ਔਰ ਸਾਰੇ ਚਾਹੁੰਦੇ ਕਿ ਪਿੰਡਾਂ ਵਿੱਚ ਵਿਕਾਸ ਹੋਵੇ, ਜੋ ਕਿ ਅਸੀਂ ਕਰ ਰਹੇ ਹਾਂ ਔਰ ਹੋ ਵੀ ਰਿਹਾ। ਕਿਹਦੀ ਬਦੌਲਤ? ਸਰਕਾਰ ਦੀ ਬਦੌਲਤ। ਸਾਡੇ ਮੰਤਰੀ ਲਾਲਚੰਦ ਕਟਾਰੂਚੱਕ ਜੀ ਦਾ, ਹਲਕੇ ਪੋਏ ਦਾ ਅਸੀਂ ਧੰਨਵਾਦ ਕਰਦੇ ਹਾਂ, ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਬਿਲਕੁਲ, ਅੱਜ ਵੀ ਮੈਂ ਆਪਣੀ ਵਿਧਾਨ ਸਭਾ ਦੇ ਕਾਫੀ ਪਿੰਡਾਂ ਨੂੰ, ਦਰਜਨਾਂ ਪਿੰਡਾਂ ਨੂੰ ਵਿਕਾਸ ਕਾਰਜਾਂ ਲਈ ਪੈਸੇ ਦਿੱਤੇ ਆ। ਸੋ ਇਹ ਪੈਸੇ ਲੋਕਾਂ ਦੇ ਆ, ਲੋਕਾਂ ਦੇ ਪੈਸੇ ਲੋਕਾਂ ਕੋਲ ਜਾ ਰਹੇ ਆ। ਸੋ ਅੱਜ ਕਾਫੀ ਪਿੰਡ, ਜਿਹਦੇ ਵਿੱਚ ਤਾਰਾਗੜ੍ਹ ਹੈ, ਬੇਗੋਵਾਲ ਹੈ, ਖੁਸ਼ੀ ਨਗਰ ਹੈ, ਮਦੀਨਪੁਰ ਹੈ, ਜਾਨੀ ਚੱਕ ਹੈ, ਮਤਲਬ ਦਰਜਨਾਂ ਪਿੰਡ ਨੇ, ਧੁੱਪਸੜੀ ਹੈ, ਜਸ਼ਮਾ ਹੈ, ਮਲਪੁਰ ਹੈ, ਸੋ ਮਜ਼ੀਰੀ, ਇਹਨਾਂ ਕਾਫੀ ਪਿੰਡਾਂ ਨੂੰ ਅੱਜ ਵੱਖ-ਵੱਖ ਕਾਰਜਾਂ ਦੇ ਲਈ, ਕਿਸੇ ਪਿੰਡ ਦੇ ਅੰਦਰ ਛੱਪੜ ਦੀ ਸਫਾਈ ਦਾ ਕੰਮ ਲਈ ਪੈਸੇ ਦਿੱਤੇ ਆ, ਕਿਤੇ ਵਾਟਰ ਸਪਲਾਈ ਲਈ ਦਿੱਤੇ ਆ, ਕਿਤੇ ਪਾਰਕ ਲਈ ਦਿੱਤੇ ਆ, ਕਿਤੇ ਗਲੀਆਂ ਨਾਲੀਆਂ ਲਈ ਦਿੱਤੇ ਆ। ਸੋ ਵੱਖ-ਵੱਖ ਜਿਹੜੇ ਵਿਕਾਸ ਕਾਰਜ ਨੇ ਪਿੰਡਾਂ ਦੇ ਅੰਦਰ ਜਿਹੜੇ ਲੋੜੀਂਦੇ ਆ, ਉਹਨਾਂ ਲਈ ਅੱਜ 87 ਲੱਖ 80 ਹਜ਼ਾਰ ਰੁਪਈਆ ਜਿਹੜਾ ਉਹ ਪੰਚਾਇਤਾਂ ਨੂੰ ਸੌਂਪਿਆ ਗਿਆ। ਸੋ ਮੈਂ ਜ਼ਰੂਰ ਇਹ ਬੇਨਤੀ ਵੀ ਕੀਤੀ ਹੈ ਸਾਰੇ ਸਰਪੰਚ ਸਾਹਿਬਾਨਾਂ ਨੂੰ, ਪੰਚਾਇਤਾਂ ਨੂੰ ਵੀ ਇਹ ਪੈਸੇ ਤੁਹਾਡੇ ਆ। ਸੋ ਵਿਕਾਸ ਦੇ ਪੱਖ ਤੋਂ ਕਿਸੇ ਵੀ ਪੰਚਾਇਤ ਦੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਵੇਗਾ। ਜਿਸ ਵੀ ਪੰਚਾਇਤ ਨੂੰ ਜੋ ਲੋੜ ਹੈ, ਉਹਦੀ ਲੋੜ ਮੁਤਾਬਕ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ। ਲੋਕਾਂ ਨੇ ਚੁਣਿਆ ਸਰਪੰਚ, ਸੋ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ ਕਿ ਅਸੀਂ ਹਰੇਕ ਪੰਚਾਇਤ ਨੂੰ ਜਿਹੜੇ ਆ ਉਹ ਉਹਦੀ ਜਿਹੜੀ ਲੋੜਾਂ ਮੁਤਾਬਕ ਫੰਡ ਦਈਏ। ਸੋ ਲਗਾਤਾਰ ਪਿੰਡਾਂ ਦੇ ਅੰਦਰ ਵਿਕਾਸ ਕਾਰਜਾਂ ਲਈ ਭਾਵੇਂ ਅਸੀਂ ਕਾਫੀ ਹੱਦ ਤੱਕ ਪਿਛਲੇ ਦਿਨਾਂ ਦੇ ਦੌਰਾਨ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਰਹੇ ਆ, ਪਰ ਉਨੀ ਤੇਜ਼ੀ ਦੇ ਨਾਲ ਹੀ ਮਾਨ ਸਾਹਿਬ ਨੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਆ। ਔਰ ਤੁਸੀਂ ਦੇਖਿਆ ਕਿ ਕਈ ਵਾਰ ਹੜ੍ਹਾਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਸੀ, ਪਰ ਮਹੀਨਿਆਂ ਬੱਧੀ ਉਹ ਸਰਕਾਰੀ ਮਦਦ ਦੀ ਉਡੀਕ ਰੱਖਦੇ ਸਨ। ਅਸੀਂ ਰੈਸਕਿਊ ਵੀ ਕੀਤੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ, ਲੋਕਾਂ ਦੇ ਕੋਲ ਕਾਫੀ ਵੱਡੀ ਮਾਤਰਾ 'ਚ ਰਸਦ ਵੀ ਪਹੁੰਚਾਈ ਹੈ। ਔਰ ਅਸੀਂ ਇਹ ਨਹੀਂ ਦੇਖਿਆ ਵੀ ਇਹ ਪਿੰਡ ਜਾਂ ਇਹ ਧੜਾ ਜਾਂ ਕੀ ਹੈ, ਬਿਨਾਂ ਉਸ ਗੱਲ ਤੋਂ ਇਕਸਾਰਤਾ ਦੇ ਨਾਲ ਕੰਮ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਨ੍ਹਾਂ ਪਰਿਵਾਰਾਂ ਦੇ ਜੀਅ ਚਲੇ ਗਏ, ਉਹਨਾਂ ਪਰਿਵਾਰਾਂ ਨੂੰ ਪਰ ਜੀਅ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ, 4-4 ਲੱਖ ਰੁਪਈਆ ਜਿਹੜਾ ਆ ਉਹ ਅਸੀਂ 20-25 ਦਿਨ ਪਹਿਲਾਂ ਹੀ ਉਹਨਾਂ ਦੇ ਖਾਤਿਆਂ 'ਚ ਜਿਹੜਾ ਉਹ ਪਵਾ ਚੁੱਕੇ ਹਾਂ, ਦੇ ਚੁੱਕੇ ਹਾਂ। ਸੋ ਇਹਨਾਂ ਪਿੰਡਾਂ ਦੇ ਅੰਦਰ ਮੈਂ ਪੰਚਾਇਤੀ ਰਾਜ ਮਹਿਕਮੇ ਨੂੰ ਵੀ ਹਦਾਇਤ ਕੀਤੀ ਹੈ ਕਿ ਜਲਦੀ ਤੋਂ ਜਲਦੀ ਪੰਚਾਇਤਾਂ ਦੇ ਮਤੇ ਪਾ ਕੇ ਜਿਸ ਕਾਜ ਲਈ ਇਹ ਪੈਸੇ ਗਏ ਆ, ਉਹ ਪੈਸੇ ਖਰਚੇ ਜਾਣ, ਤਾਂ ਜੋ ਅਸੀਂ ਦੁਬਾਰਾ ਇਹਨਾਂ ਪਿੰਡਾਂ ਨੂੰ ਵਿਕਾਸ ਲਈ ਪੈਸੇ ਦੇਵਾਂਗੇ। ਸੋ ਮੇਰਾ ਹਲਕਾ ਆ, ਬੜੇ ਆਸਾਂ ਉਮੀਦਾਂ ਨੇ ਮੇਰੇ ਹਲਕੇ ਦੇ ਲੋਕਾਂ ਨੂੰ, ਉਹ ਪੂਰੀਆਂ ਕਰਨੀਆਂ ਅਸੀਂ ਲਗਾਤਾਰ ਲੱਗੇ ਆ।
ਰੰਗਲਾ ਪੰਜਾਬ ਸਕੀਮ ਦੇ ਤਹਿਤ ਵੀ ਪੈਸੇ ਜਿਹੜੇ ਹੈਗੇ।